ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਹਾਂ।
ਲਾਈਟ ਲਾ ਲਓ ਉਹ ਵਾਲੀ।
ਤੇ ਲਓ ਜੀ, ਇਹ ਸਵੇਰ ਦਾ ਟਾਈਮ ਹੈ, ਅੱਜ ਹੈਗੀ ਹੈ ਜੀ ਲੋਹੜੀ। ਸਾਰੀ ਮੇਰੀ ਵੀਰ ਭੈਣਾਂ ਭਾਈਆਂ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ। ਤੇ ਹੁਣ ਮੈਂ ਲੱਗੀ ਹਾਂ ਜੀ ਸਾਫ ਸਫਾਈਆ ਕਰਨ ਰਸੋਈ ਦਾ। ਕੱਲ ਮੈਂ ਅਸੀਂ ਗਏ ਹੋਏ ਸੀ ਲੋਹੜੀ ਦੇ ਫੰਕਸ਼ਨ ਤੇ, ਤੇ ਉੱਥੋਂ ਆ ਕੇ ਪਹਿਲਾਂ ਤਾਂ ਮੈਂ ਸਾਰੀ ਰਸੋਈ ਦੀ ਸਾਫ ਸਫਾਈਆ ਕੀਤਾ ਹਨਾ, ਤੇ ਸਾਰੇ ਮਤਲਬ ਕਿ ਕਲੀਅਰ ਕਰਤੀ, ਰਸੋਈ ਸਾਫ਼ ਕਰ ਦਿੱਤੀ ਆ। ਸਾਰੇ ਭਾਂਡਿਆਂ ਤੇ ਸਭ ਮਤਲਬ ਕਿ ਸਾਰੀ ਚੱਕ ਧਰ ਕਰ ਦਿੱਤੀ ਰਸੋਈ 'ਚ। ਤੇ ਹੁਣ ਸਿਰਫ ਮੇਰਾ ਝਾੜੂ ਝਾੜੂ ਕੱਢਣ ਵਾਲਾ ਰਸੋਈ 'ਚ ਭਾਂਡੇ ਚਣਕੇ। ਤੇ ਹੁਣ ਮੈਂ ਕਰਦੀ ਸਭ ਤੋਂ ਪਹਿਲਾਂ ਬੈਠਕ ਦਾ ਕੰਮ। ਤੇ ਆਹ ਅਸੀਂ ਲੋਹੜੀ ਦੇ ਫੰਕਸ਼ਨ ਤੇ ਗਏ ਸੀ, ਉਹ ਕੱਪੜੇ ਨੇ ਇਹ ਸਾਰੇ ਧੋਣ ਵਾਲੇ। ਦੇਖੋ ਜੀ, ਕੱਪੜੇ ਕੁਛ ਤਾਂ ਆਹ ਹੋ ਗਏ ਧੋਣ ਵਾਲੇ, ਇਹਨਾਂ ਤਾਂ ਮੈਂ ਧੋਊਂਗੀ ਹੱਥ ਨਾਲ, ਤੇ ਕੁਛ ਮੇਰੇ ਜੋ ਕੱਲ ਮੈਂ ਕੱਪੜੇ ਨਹੀਂ ਧੋਤੇ ਸੀ ਉਹ ਉਹਦੇ ਵਾਸਤੇ ਮੈਂ ਲਾਈ ਹੋਈ ਹੈ ਮਸ਼ੀਨ। ਤੁਹਾਨੂੰ ਦਿਖਾਉਂਦੀ, ਮਸ਼ੀਨ ਲਾਈ ਹੋਈ ਹੈ ਮੇਰੀ ਇੱਧਰ। ਤੇ ਲੋ ਜੀ, ਜੋ ਆਪਣੇ ਪੁਰਾਣੇ ਕੱਪੜੇ ਸੀ ਨਾ, ਉਹ ਮੈਂ ਮਸ਼ੀਨ ਦੇ ਵਿੱਚ ਪਾ ਦਿੱਤੇ ਨੇ ਤੇ ਸਰਫ ਪਾ ਦਿੰਦੇ ਆ। ਮੈਂ ਕਿਹਾ ਚੱਲ ਦੋ ਗੇੜੇ ਆ ਜਾਣਗੇ ਹਨਾ, ਤੇ ਫਿਰ ਆਪਾਂ ਇਹ ਕੱਪੜੇ ਕੱਢ ਦੇਵਾਂਗੇ। ਤੇ ਜਿਹੜੇ ਨਵੇਂ ਕੱਪੜੇ ਨੇ ਮੈਂ ਬੱਠਲ 'ਚ ਪਾ ਕੇ ਰੱਖ ਦਿੱਤੇ ਸੀ, ਮੈਂ ਕਿਹਾ ਚੱਲ ਹੱਥ ਨਾਲ ਧੋ ਦਾਂਗੇ ਹਨਾ। ਇੱਥੇ ਮੈਨੇ ਆਪਣੀ ਆਵਾਜ਼ ਕੱਟ ਤਾਂ ਕੀਤੀ ਕਿਉਂਕਿ ਪਿੱਛੇ ਚੱਲਦੀ ਸੀ ਬਾਬਾ ਜੀ, ਮਤਲਬ ਕਿ ਗੁਰਬਾਣੀ ਚੱਲਦੀ ਸੀ, ਇਸ ਲਈ ਮੈਨੇ ਆਵਾਜ਼ ਕੱਟ ਕਰ ਦਿੱਤੀ, ਮੈਂ ਕਿਤੇ ਕਾਪੀਰਾਈਟ ਨਾ ਆ ਜੇ। ਲੋ ਜੀ, ਆਪਣਾ ਕੱਪੜਿਆਂ ਦਾ ਕੰਮ ਸਾਰਾ ਹੋ ਗਿਆ ਸੀ। ਇਸ ਤੋਂ ਬਾਅਦ ਫਿਰ ਮੈਂ ਅੰਦਰ ਆ ਗਈ ਸੀ ਕਮਰੇ ਦੇ ਵਿੱਚ, ਕੰਬਲਾਂ ਦੀ ਤਹਿ ਲਗਾ ਕੇ ਰੱਖੀ ਅਲਮਾਰੀ ਦੇ ਵਿੱਚ, ਤੇ ਸਾਰੀ ਅਲਮਾਰੀ ਮੈਨੇ ਸਾਫ਼ ਕੀਤੀ ਵਿੱਚੋਂ ਤੇ ਉੱਤੇ ਸਾਰੇ ਛੱਤ ਦੇ ਉੱਤੇ ਮਤਲਬ ਕਿ ਸੂਣੀ ਫੇਰੀ। ਜਾਲੇ ਤਾਰਨ ਵਾਲਾ ਮੇਰਾ ਹੈ ਨਹੀਂ ਲਿਆਉਣ ਵਾਲਾ, ਇਸ ਲਈ ਫਿਰ ਮੈਂ ਸੂਣੀ ਮਤਲਬ ਕਿ ਜੂੜੀਓ ਫੇਰਦਾ ਨਹੀਂ, ਸੂਣੀ ਜੂੜੀ। ਤੇ ਇਸ ਤੋਂ ਬਾਅਦ ਫਿਰ ਮੈਂ ਛੱਤ ਸੂਣੀ ਫੇਰਨ ਤੋਂ ਬਾਅਦ ਮੈਂ ਸਾਰੇ ਪਰਦਿਆਂ ਦੇ ਪਾਈਪਾਂ ਨੂੰ ਲੀਰਾਂ ਫੇਰੀਆਂ, ਸਾਰੇ ਸ਼ੀਸ਼ਿਆਂ ਤੇ, ਪਾਈਪਾਂ ਤੇ, ਪਰਦਿਆਂ ਤੇ ਤੇ ਐਲ ਸੀ ਡੀ ਉੱਤੇ। ਮੈਂ ਕਿਹਾ ਚੱਲ ਸਾਰੇ ਸਾਫ਼ ਕਰ ਦਿੰਦੇ ਹਾਂ ਹਨਾ, ਲੋਹੜੀ ਦਾ ਤਿਉਹਾਰ ਹੈ ਤੇ ਆਪਾਂ ਜੋ ਵੀ ਗੰਦਗੀ ਆ ਸਾਰੀ ਕੱਢ ਦਿੰਦੇ ਹਾਂ ਕਮਰੇ ਦੇ ਵਿੱਚੋਂ, ਕਿਉਂਕਿ ਲੋਹੜੀ ਦੇ ਦਿਨ ਕਹਿੰਦੇ ਹੁੰਦੇ ਨੇ ਇਸ ਤਰ੍ਹਾਂ ਹੀ ਦਲਿੱਦਰ ਜਾਏ ਹਨਾ। ਮੈਂ ਕਿਹਾ ਚੱਲ ਸਾਰਾ ਦਲਿੱਦਰ ਐਤਕੀ ਕੱਢ ਹੀ ਦਿੰਦੇ ਹਾਂ ਅੱਜ। ਰਸੋਈ ਮੈਂ ਇੱਕ ਦਿਨ ਪਹਿਲਾਂ ਕਰ ਦਿੱਤੀ ਸੀ ਕਿਉਂਕਿ ਅਸੀਂ ਲੋਹੜੀ ਤੇ ਫੰਕਸ਼ਨ ਤੋਂ ਆਏ ਤੇ ਤੇ ਸ਼ਾਮ ਨੂੰ ਮੈਂ ਰਸੋਈ ਦਾ ਸਾਰਾ ਕੰਪਲੀਟ ਕਰ ਦਿੱਤਾ ਸੀ। ਤੇ ਇਸ ਤੋਂ ਬਾਅਦ ਫਿਰ ਮੈਂ ਰਸੋਈ ਸੁੰਬਰ ਕੇ ਅੰਦਰੋਂ ਕਮਰਾ ਸਾਰਾ ਕਰਕੇ ਮਤਲਬ ਕਿ ਝਾੜੂ ਵਗੈਰਾ ਸਾਰਾ ਕੱਢ ਦਿੱਤਾ ਸੀ ਕਮਰੇ ਦੇ ਵਿੱਚੋਂ। ਦੇਖੋ ਸਾਰਾ ਸਾਫ਼-ਸਾਫ਼ ਕਰ ਦਿੱਤਾ ਤੇ ਕੱਪੜਿਆਂ ਦੇ ਮਤਲਬ ਕਿ ਸਾਰੀਆਂ ਤਹਿਆਂ ਲਗਾ ਕੇ ਰੱਖ ਦਿੱਤੀਆਂ। ਤੇ ਲਓ ਜੀ, ਸਾਰੇ ਕੰਮਕਾਰ ਮੇਰੇ ਹੋ ਗਏ ਨੇ, ਸਾਰੇ ਕੱਪੜੇ ਵਗੈਰਾ ਧੋ ਦਿੱਤੇ ਨੇ। ਤੇ ਹੁਣ ਮੈਂ ਕਰਦੀ ਹਾਂ ਦੁਪਹਿਰ ਦਾ ਰੋਟੀ ਟੁੱਕ, ਸਬਜ਼ੀ ਵਗੈਰਾ ਬਣਾਉਂਦੇ ਆ ਤੇ ਰੋਟੀ ਵਗੈਰਾ ਲਾਉਂਦੇ ਆ। ਤੇ ਸਾਰੇ ਕੰਮ ਮੇਰੇ ਨਿਬੜ ਗਏ। ਨਹਾ ਕੇ ਸਿਰ ਬਹਾ ਕੇ ਚਾਹ ਵਗੈਰਾ ਮੈਂ ਪੀ ਲਈ ਆ। ਤੇ ਆਪਣੇ ਜਦੋਂ ਸਰਦੀਆਂ ਦੇ ਵਿੱਚ ਕੱਪੜੇ ਨਹੀਂ ਸੁੱਕਦੇ ਹੈਗੇ, ਸਭ ਤੋਂ ਸੌਖਾ ਤਰੀਕਾ ਤੁਹਾਨੂੰ ਦੱਸਦੀ ਹਾਂ ਕੱਪੜੇ ਸੁਕਾਉਣ ਦਾ, ਇਹ ਵੀ ਕੀ ਹੈ, ਕਿੱਦਾਂ ਕੱਪੜੇ ਸੁੱਕਣਗੇ। ਦੇਖੋ ਜੀ, ਚੱਲਦੇ ਹਾਂ ਬਾਹਰੇ ਆਪਾਂ। ਲੋ ਜੀ, ਜੇ ਆਪਣੇ ਸਰਦੀਆਂ 'ਚ ਕੱਪੜੇ ਨਹੀਂ ਸੁੱਕਦੇ, ਤਾਰ ਤੇ ਪਾਉਣ ਨੂੰ ਜਗ੍ਹਾ ਨਹੀਂ ਹੈਗੀ। ਦੇਖੋ ਇੱਕ ਤਾਰ ਤਾਂ ਮੇਰੀ ਆ ਹੋ ਗਈ ਕੱਪੜਿਆਂ ਦੀ ਭਰੀ ਪਈ ਆ, ਇੱਕ ਤਾਰ ਤੇ ਤਾਂ ਮੈਂ ਪਾ ਦੇ, ਇੱਕ ਮੇਰੀ ਤਾਰ ਤਾਰ ਨਹੀਂ ਹੈਗੀ ਇਹ।
ਮਤਲਬ ਕਿ ਹੈ ਤਾਂ ਤਾਰ ਹੀ ਆ, ਪਰ ਬਿਜਲੀ ਵਾਲੀ ਤਾਰ ਹੈ, ਇਹ ਤੇ ਲਮਕਾ ਤੇ ਮੈਂ ਕਿਹਾ ਚੱਲ ਸੁੱਕੀ ਜਾਣਗੇ ਹਨਾ। ਤੇ ਤੀਜਾ ਤਰੀਕਾ ਜੀ ਹੈਗਾ ਜੀ, ਦੇਖੋ ਕੰਧ ਦੇ ਉੱਤੇ ਮੈਂ ਸਾਰੇ ਇਦਾਂ ਸੁੱਕਣੇ ਪਾ ਦਿੱਤੇ ਨੇ, ਜਿਹਦੇ ਨਾਲ ਆਪਣੇ ਕੱਪੜੇ ਆਸਾਨੀ ਨਾਲ ਸੁੱਕ ਜਾਣਗੇ। ਦੇਖੋ ਸਾਰੇ ਜਰਾਬਾਂ ਜਰੂਬਾਂ, ਸਰਾਣਿਆਂ ਦੇ ਕਵਰ ਵਗੈਰਾ ਸਾਰੇ ਪਾ ਦਿੱਤੇ ਨੇ, ਆਸਾਨੀ ਨਾਲ ਸੁੱਕ ਜਾਣਗੇ। ਤੇ ਇੱਧਰ ਮੈਂ ਮੰਜੇ ਤੇ ਲਟਕਾਤੀ ਸੀ ਚਾਦਰ, ਇਹ ਵੀ ਆਪਣੀ ਆਸਾਨੀ ਨਾਲ ਸੁੱਕ ਜੂਗੀ। ਕੋਈ ਆਪਾਂ ਨੂੰ ਮਤਲਬ ਕਿ ਕੱਪੜੇ ਸੁਕਾਉਣ ਵਾਲਾ ਸਟੈਂਡ ਦੀ ਜ਼ਰੂਰਤ ਨਹੀਂ ਹੈਗੀ। ਤੇ ਜੇ ਜਗ੍ਹਾ ਘੱਟ ਹੋਵੇ ਹਨਾ, ਫਿਰ ਸਟੈਂਡ ਰੱਖਣ ਨੂੰ ਵੀ ਨਹੀਂ ਜਗ੍ਹਾ ਹੁੰਦੀ, ਇਸ ਲਈ ਅਸੀਂ ਲਿਆਂਦਾ ਨਹੀਂ ਹੋਇਆ ਸਟੈਂਡ। ਤੇ ਇੱਧਰ ਵੀ ਚਾਦਰਾਂ ਨੀਚੇ ਤਾਰ ਬੰਨੀ ਹੋਈ ਆ, ਤੇ ਕੁਛ ਮੈਂ ਇੱਥੇ ਪਾ ਦਿੱਤੇ ਨੇ ਕੱਪੜੇ, ਚਾਦਰ ਵਗੈਰਾ। ਤੇ ਇਹ ਸਾਰੇ ਮੇਰੇ ਸ਼ਾਮ ਤੱਕ ਸਾਰੇ ਕੱਪੜੇ ਸੁੱਕ ਜਾਣਗੇ। ਤੇ ਕੋਈ ਇਦਾਂ ਐ ਨਹੀਂ ਹੈਗਾ, ਜੇ ਮਤਲਬ ਕਿ ਜੇ ਧੁੱਪ ਨਾ ਹੋਵੇ, ਸੂਰਜ ਨਾ ਚੜੇ, ਤਾਂ ਇਦਾਂ ਹੈਂਗਰਾਂ ਦੇ ਵਿੱਚ ਪਾ ਕੇ ਕੱਪੜੇ ਆਪਾਂ ਟੰਗ ਸਕਦੇ ਆ, ਜਿਹਦੇ ਨਾਲ ਆਪਣੇ ਸਾਰੇ ਕੱਪੜੇ ਆਸਾਨੀ ਨਾਲ ਸੁੱਕ ਜਾਣਗੇ। ਜਿਹੜੇ ਨਵੇਂ ਹੁੰਦੇ ਨੇ ਕੱਪੜੇ ਬਾਹਰ ਅੰਦਰ ਜਾਣ ਵਾਸਤੇ ਹੈਂਗਰਾਂ 'ਚ ਇਦਾਂ ਪਾ ਦਿੰਨੇ ਆ, ਤੇ ਸਾਰੇ ਕੱਪੜੇ ਆਪਣੇ ਸ਼ਾਮ ਤੱਕ ਸੁੱਕ ਜਾਣਗੇ। ਅੱਜ ਤਾਂ ਥੋੜੀ ਧੁੱਪ ਚਮਕਦੀ ਆ, ਤੇ ਪਹਿਲਾਂ ਤਿੰਨ ਚਾਰ ਦਿਨ ਮਤਲਬ ਕਿ ਕਈ ਦਿਨ ਹੋ ਗਏ ਆਪਣੀ ਕੱਪੜੇ ਬਿਲਕੁਲ ਨਹੀਂ ਤੀ ਸੁੱਕਦੇ, ਮੈਂ ਇਦਾਂ ਹੀ ਸਾਰੇ ਕੰਧਾਂ ਉੱਤੇ ਪਾ ਦਿੰਦੀ ਸੀ। ਤੇ ਦੇਖੋ ਜੀ ਸਾਰੇ ਕੱਪੜੇ ਆਪਣੇ ਕਲੀਅਰ ਸੁੱਕ ਜਾਣਗੇ। ਇੱਧਰਲੇ ਪਾਸੇ ਆ ਗਏ ਤੇ ਇੱਧਰਲੇ ਪਾਸੇ ਆ ਗਏ। ਲੋ ਜੀ ਹੁਣ ਕਰਦੇ ਹਾਂ ਆਪਾਂ ਦੁਪਹਿਰ ਦਾ ਰੋਟੀ ਟੁੱਕ, ਤੇ ਸ਼ਾਮ ਨੂੰ ਆਪਾਂ ਮਨਾਵਾਂਗੇ ਲੋਹੜੀ। ਕਿਵੇਂ ਲੋਹੜੀ ਮਨਾਵਾਂਗੇ ਤੁਹਾਡੇ ਨਾਲ ਉਹ ਵੀ ਸ਼ੇਅਰ ਕਰਾਂਗੇ। ਚਲੋ ਜੀ ਫਿਰ ਗੱਲ ਕਰਦੇ ਆ ਸ਼ਾਮ ਨੂੰ। ਲੋ ਜੀ ਸ਼ਾਮ ਹੋ ਚੁੱਕੀ ਸੀ ਤੇ ਮੈਂ ਇੱਧਰ ਧੂਣੀ ਲਗਾ ਦਿੱਤੀ।
ਤੇਰੀ ਮੰਮਾ ਤਾਂ ਭਾਂਡੇ ਮਾਂਜੀ ਜਾਂਦੀ ਹੈ ਜੀ।
ਮੈਂ ਕਿਹਾ ਚੱਲ ਇੰਨਾ ਸਰਦਾਰ ਜੀ ਸੇਕ ਲੈਣਗੇ ਤੇ ਮੈਂ ਮਾਂਜ ਦਿੰਦੀ ਆ ਭਾਂਡੇ।
ਭਾਂਡੇ ਨੂੰ ਕਿੰਨਾ ਟਾਈਮ ਲੱਗੂਗਾ?
ਬਸ ਜੀ ਪੰਜ ਸੱਤ ਮਿੰਟ, ਪੰਜ ਸੱਤ ਮਿੰਟ ਹੈ।
ਪੰਜ ਚਾਰ ਮਿੰਟ, ਪੰਜ ਚਾਰ ਮਿੰਟ।
ਹਾਂ ਹਾਂ
ਧੂਣੀ ਤਾਂ ਹੁਣ ਧੂਣੀ ਤਾਂ ਹੁਣ ਚੱਲ ਰਹੀ ਆ।
ਬਸ ਜੀ ਥੋੜਾ
ਅੱਗ ਦੇਖ ਕੇ ਮੈਂ ਨਿਕਲ ਰਹੀ ਆ ਵਿੱਚੋਂ ਨਾ।
ਥੋੜੀ ਲੀਰਾ ਪਾ ਦੋ ਹੋਰ।
ਹੈ ਨਾ ਨਾ, ਬਸ ਬਹੁਤ ਆ, ਇੱਕਦਮ ਇੱਕਦਮ ਹੋ ਜੂ ਪੁੱਤ।
ਲੀਰਾ ਪਾ ਦੋ ਥੋੜ੍ਹੀਆਂ ਹੋਰ। ਵੱਡੀ ਜਿਹੀ ਹੋ ਜੂ ਅੱਗ। ਵੱਡੀ ਜਿਹੀ ਹੋ ਜੂ।
ਨਾ, ਬਹੁਤ ਸੋਹਣੀ ਆ।
ਵੱਡੀ ਜਿਹੀ ਵਧੀਆ ਲੱਗਦੀ ਆ।
ਟੈਂਕੀ ਭਰ ਗਈ।
ਲੋ ਜੀ ਹੁਣ ਅਸੀਂ ਕਰਦੇ ਹਾਂ
ਸਿਮੂ ਓਏ, ਆਇਆ ਪੁੱਤ ਭੱਜ ਕੇ,
ਲੋਹੜੀ ਦਾ ਮੱਥਾ ਟੇਕਦੇ ਹਾਂ। ਤੇ ਸਮਾਨ ਹੈਗਾ ਮੂੰਗਫਲੀ, ਇਹ ਹੈਗਾ ਪਰਮਲ, ਰਿਓੜੀਆਂ, ਗੁੜ ਵਾਲੀ
ਉਰੇ ਆਇਆ। ਗੁੜ ਵਾਲੀ ਗੱਚਕ,
ਗੱਚਕਾਂ।
ਗੱਚਕ, ਤੇ ਇਹ ਹੋ ਗਈ ਕਿਹੜੀ ਗੱਚਕ ਹੁੰਦੀ ਹੈ ਜੀ ਇਹ?
ਇਹ ਵੀ ਗੁੜ ਵਾਲੀ ਗੱਚਕ ਹੀ ਆ।
ਇਹ ਵੀ ਇਹ ਸ਼ੱਕਰ ਵਾਲੀ ਗੱਚਕ ਹੋ ਗਈ ਪਹਿਲਾਂ, ਇਹ ਸ਼ੱਕਰ ਤਿਲ ਵਾਲੀ ਗੱਚਕ ਹੋ ਗਈ।
ਤਿਲ ਵਾਲੀ। ਤਿਲ ਵਾਲੀ।
ਲਓ ਜੀ ਹੁਣ ਆਪਾਂ ਪਹਿਲਾਂ ਤਾਂ ਕਰਦੇ ਹਾਂ ਇਸ ਤਰ੍ਹਾਂ ਦਲੱਦਰ ਜਾਏ ਦਲੱਦਰ ਦੀ ਜੜ ਚੁੱਲ੍ਹੇ ਪਾਏ।
ਖੜ ਖੜ ਜਾ।
ਪਹਿਲਾਂ ਮੈਂ ਕਹਿੰਦਾ ਖਾਂਦੇ ਆ।
ਨਹੀਂ ਪਹਿਲਾਂ ਉਹ ਕਰਦੇ ਆ, ਫੋਟੋ ਲੈ ਲਓ ਉੱਤੇ ਇੱਕ
ਸਿਮੂ ਆਇਆ ਪੁੱਤ,
ਲਾ ਦੋ ਲਾ ਲੀਆਂ।
ਨੇੜੇ ਨਹੀਂ, ਦੂਰੋਂ ਨਹੀਂ ਨਾ ਆਵੇ, ਨੇੜੇ ਨਹੀਂ ਆਵੇ।
ਉਹ ਫਿਰ ਨੇੜਿਓਂ ਫਿਰ ਇੱਕ ਚੀਜ਼ ਤੇ ਰੌਸ਼ਨੀ ਪੈਂਦੀ ਆ, ਫਿਰ ਦੂਰੋਂ ਸਾਰੀ ਚੀਜ਼ ਤੇ ਪੈਂਦੀ ਆ।
ਨਾ ਆ ਆ ਵੱਡੀ ਦਿਖਾ, ਵੱਡੀ ਦਿਖਾ।
ਟਰੇ ਟਰੇ ਦਿਖਾ ਦੇ ਸਾਰੀ, ਟਰੇ ਦੀ ਫੋਟੋ ਲੈ ਲਾ। ਲੈ ਲਈ ਲੈ ਲਈ।
ਸਿਮੂ
ਲਓ ਜੀ ਪਾਓ ਜੀ ਇਸ ਤਰ੍ਹਾਂ ਦਲੱਦਰ ਜਾਏ ਦਲੱਦਰ ਦੀ ਜੜ ਚੁੱਲ੍ਹੇ ਪਾਏ। ਪਾ ਪੁੱਤ ਸਿਮ।
ਆਉਣ ਦੋ। ਮੈਂ ਤਾਂ ਖਾਊਂਗਾ, ਮੈਂ ਤਾਂ ਖਾਊਂਗਾ।
ਭੱਜ ਕੇ ਆਇਆ, ਉੱਠਦਾ ਹੈ ਨਾ।
ਉੱਠ ਗਿਆ ਮਸਾਂ ਜੀ ਉੱਠਿਆ।
ਲਓ ਜੀ।
ਇੱਕ ਥੱਲੇ ਠੀਕ ਹੈ।
ਆ ਜਾ।
ਆ ਜਾ ਪੁੱਤ।
ਬਾਹਰ ਕਿਉਂ ਖਰਾਬ ਕਰਦੇ ਨੇ ਇਹ? ਦੋ ਦੋ ਕਰ ਦੋ ਇਹਨੂੰ। ਇਹਦੇ ਮੂੰਹ 'ਚ ਪੈਣਗੇ ਤਿਲ ਤਿਲ ਮੰਗਾ
ਕਿਸੇ ਦੇ ਕਿਉਂ ਆਪਣੇ ਮੂੰਹ 'ਚ ਪੈਣੀ ਆ?
ਲਿਆਉਣੇ ਭੁੱਲ ਗਏ ਜੀ, ਦਿਮਾਗ ਚੋਂ ਨਿਕਲ ਗਿਆ।
ਕੀ?
ਅੱਧਾ ਕਰਕੇ ਹੱਟੀਆਂ।
ਤਿਲ ਲਿਆਉਣੇ ਭੁੱਲ ਗਏ, ਮੈਂ ਕਿਹਾ ਦਿਮਾਗ ਚੋਂ ਹੀ ਨਿਕਲ ਗਿਆ। ਇਹ ਤੇ ਵੀ ਤਿਲੀ ਨੇ।
ਹੈ?
ਇਹ ਤੇ ਵੀ ਤਿਲੀ ਨੇ।
ਹਾਂ, ਹੁੰਦੇ ਤਿਲ ਹੀ ਨੇ। ਅੱਗੇ ਦੇਖੀ ਫੜੂ।
ਇਸਰ ਆਏ ਦਲੱਦਰ ਜਾਏ, ਦਲੱਦਰ ਦੀ ਜੜ ਚੁੱਲ੍ਹੇ ਪਾਏ। ਇਸਰ ਆਏ ਦਲੱਦਰ ਜਾਏ, ਦਲੱਦਰ ਦੀ ਜੜ ਚੁੱਲ੍ਹੇ ਪਾਏ। ਇਸਰ ਆਏ ਦਲੱਦਰ ਜਾਏ, ਦਲੱਦਰ ਦੀ ਜੜ ਚੁੱਲ੍ਹੇ ਪਾਏ। ਇਸਰ ਆਏ ਦਲੱਦਰ ਜਾਏ, ਦਲੱਦਰ ਦੀ ਜੜ ਚੁੱਲ੍ਹੇ ਪਾਏ।
ਇੱਛਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਇਸਰ ਆਏ ਦਲੱਦਰ ਜਾਏ, ਦਲੱਦਰ ਦੀ ਜੜ ਚੁੱਲ੍ਹੇ ਪਾਏ। ਇਸਰ ਆਏ ਦਲੱਦਰ ਜਾਏ, ਦਲੱਦਰ ਦੀ ਜੜ ਚੁੱਲ੍ਹੇ ਪਾਏ। ਚਲੋ ਜੀ, ਲੋ ਜੀ, ਅਸੀਂ ਲਗਾਈ ਸੀ ਧੂਣੀ, ਬੱਠਲ ਦੇ ਵਿੱਚ ਹੀ ਲਗਾਈ ਆ, ਫਰਸ਼ ਤੇ ਨਹੀਂ ਲਗਾਈ ਹੈਗੀ। ਤੇ ਸਰਦਾਰ ਜੀ, ਲੋਹੜੀਆਂ ਦੀ ਮੁਬਾਰਕਾਂ ਤਾਂ ਦੇ ਦਿਓ ਸਾਰੀ YouTube family.
ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਸਭ ਦੇ ਘਰੇ ਸੁੱਖ ਸਾਂਦ ਦੀ ਲੋਹੜੀ ਲਿਆਵੇ, ਤਰੱਕੀਆਂ ਬਖਸ਼ੇ। ਬਸ ਤੁਸੀਂ ਇੰਨਾ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਆ ਕਰੋ। ਜੇ ਵੀਡੀਓ ਨਹੀਂ ਚੰਗੀ ਲੱਗਦੀ ਤਾਂ ਕੋਈ ਗੱਲ ਨਹੀਂ, ਤਾਂ ਵੀ ਲਾਈਕ ਕਰ ਦਿਆ ਕਰੋ।
ਉਧਰ ਸਿਮਰਨ ਨੂੰ ਦੇਖ।
ਜੇ ਚੰਗੀ ਲੱਗਦੀ ਆ ਤਾਂ ਸ਼ੇਅਰ ਕਰ ਦਿਆ ਕਰੋ।
ਸਿਮਰਨ, ਹੈਪੀ ਲੋਹੜੀ ਕਹਦੇ ਪੁੱਤ ਸਾਰਿਆਂ ਨੂੰ।
ਹੈਪੀ ਲੋਹੜੀ ਸਾਰਿਆਂ ਨੂੰ।
ਇੱਧਰ ਉੱਪਰ ਸਿਰ ਕਰਕੇ ਪੁੱਤ। ਮਨਿੰਦਰ।
ਹੈਪੀ ਲੋਹੜੀ ਜੀ ਸਾਰਿਆਂ ਨੂੰ।
ਹਾਂਜੀ, All my YouTube family, happy Lohri. ਸਾਰੇ ਪਰਿਵਾਰ ਵੱਲੋਂ ਸਾਰਿਆਂ ਨੂੰ ਹੈਪੀ ਲੋਹੜੀ ਮੇਰੀ YouTube family ਨੂੰ।
ਲਾਪੜੇ ਕਰਦਾ ਹੁੰਦਾ ਸੀ ਮੈਂ।
ਲੋ ਜੀ, ਹੁਣ ਕਰ ਖਾਣੇ ਆਪਾਂ ਜੋ ਸਮਾਨ ਹੈਗਾ। ਲੈ ਬੱਚੋ, ਖਾਓ, ਕੀ ਖਾਣਾ ਹੈ?
ਹਜੇ ਮੈਂਬਰ ਸਾਡੇ ਉਧਰਲੇ ਰਹਿੰਦੇ ਨੇ, ਆਉਣਗੇ।
ਮਿੱਠਾ ਮਿੱਠਾ ਹੋ ਗਿਆ।
ਅੰਦਰ ਵਾਲੇ ਹਲੇ ਸਾਡੇ ਪਰਿਵਾਰ ਅੰਦਰ ਵਾਲਾ ਹਲੇ ਆਇਆ ਨਹੀਂ ਹੈਗੇ, ਤੇ ਉਹ ਵੀ ਆਣਗੇ, ਉਹ ਵੀ ਉਹਨਾਂ ਦੀ ਵੀਡੀਓ ਵੀ ਤੁਹਾਡੇ ਨਾਲ ਸ਼- ਜ਼ਰੂਰ ਸ਼ੇਅਰ ਕਰਾਂਗੇ। ਤੇ ਲੈ ਸਿਮਿੰਦੋ, ਖਾ ਲਾ ਪੁੱਤ, ਕੀ ਖਾਣਾ?
ਮੈਂ ਮੂੰਗਫਲੀ ਖਾਊਂ, ਬਾਕੀ ਸਾਰਾ ਮਿੱਠਾ ਹੀ ਹੈ।
ਹੁਣ ਇਹਦੇ ਵਿੱਚ ਨੂਣ
ਇਹ ਮੂੰਗਫਲੀ ਨਾ ਥੋੜੀ ਭੁੰਨ ਲਓ, ਮੈਨੂੰ ਥੋੜੀ ਨਰਮ ਲੱਗਦੀ ਹੈ।
ਇਹ ਪੈਕਟ ਵਾਲੀ ਮੂੰਗਫਲੀ ਇਦਾਂ ਹੀ ਹੁੰਦੀ ਹੈ ਇਹ।
ਬਈ ਇਹਦੇ ਉੱਪਰ ਰੱਖ ਲਓ ਕੋਈ ਚੀਜ਼, ਤਵਾ ਰੱਖੋ ਇਹਦੇ ਉੱਪਰ।
ਹੋਰ ਕੱਚੀ ਆ।
ਥੋੜੀ ਜਿਹੀ ਕੱਚੀ ਆ।
ਥੋੜੀ ਜਿਹੀ ਕੱਚੀ ਕੱਚੀ ਆ।
ਤੇ ਟੇਬਲ ਤੇ ਰੱਖ ਦਿਓ ਇਹਨੂੰ।
ਲੋ ਜੀ, ਅੰਦਰ ਚੱਲ ਪਈ ਆਪਣੇ ਭੱਠੀ ਮੂੰਗਫਲੀਆਂ ਭੁੰਨਣ ਵਾਲੀ।
ਭੱਠੀ। ਆ ਵਿੱਚੋਂ ਨਿਕਲੂਗਾ ਨਹੀਂ ਤਵਾ?
ਹਮ, ਨਾ ਜੀ, ਨਿਕਲਦਾ ਨਹੀਂ ਹੈਗਾ।
ਉਹਦੇ ਉੱਪਰ ਹੀ ਰੱਖ ਦੋ ਐਵੇਂ, ਬਸ ਆਪੇ ਭੁੰਨੀ।
ਗਰਮ ਜ਼ਿਆਦਾ।
ਲੀਰਾ ਕਰਦਾ ਅੱਗ ਵੱਧ ਲਾਉਣ ਵਾਸਤੇ।
ਕੁਛ ਨਹੀਂ, ਰੜੀ ਤੇ ਰੱਖ।
ਸਰਦਾਰ ਜੀ ਲੱਗੇ ਨੇ ਮੂੰਗਫਲੀਆਂ ਭੁੰਨਣ, ਕਹਿੰਦੇ ਮੈਨੂੰ ਥੋੜੇ ਕੱਚੀਆਂ ਲੱਗਦੀਆਂ ਨੇ।
ਵਾਧਾ ਕਰਾਉਣ ਵਾਸਤੇ।
ਹੈ?
ਲੀਰਾ ਕਰਦਾ।
ਕੀ?
ਮਾੜੀ
ਲੀਰਾ।
ਨਾ ਨਾ, ਅੱਗ ਤਾਂ ਕਿੰਨੀ ਆ ਪੁੱਤ, ਸੇਕ ਬਹੁਤ ਜ਼ਿਆਦਾ ਆ। ਤੇ ਕੋਲ ਦੂਰ ਹੋ ਤੁਸੀਂ, ਨੇੜੇ ਹੋ ਕੇ ਦੇਖੋ।
ਜਮੀ ਵੀ ਨਹੀਂ ਹੈਗਾ।
ਬਹੁਤ ਜ਼ਿਆਦਾ।
ਆ ਕਰੋ ਹੁਣ ਤਾਂ, ਹੁਣ ਤਾਂ ਕਰਨਾਗਾ।
ਮੈਂ ਪਾਥੀਆਂ ਹੋਰ ਲਾ ਜਾਂਦੀ, ਆਈ ਨਹੀਂ ਅੰਦਰ ਵਾਲੇ।
ਇਹਨਾਂ ਨੂੰ ਆ ਜਾਣਗੇ।
ਇੱਧਰੋਂ ਆਪਣਾ ਅੰਦਰੋਂ ਪੂਰਾ ਪਰਿਵਾਰ ਆ ਗਿਆ ਸੀ ਤੇ ਸਾਰੇ ਬਹਿ ਕੇ ਇੱਕ ਵਾਰ ਫੇਰ ਅਸੀਂ ਲੱਗ ਗਏ ਸੀ ਪਾਉਣ, ਮੱਥਾ ਟੇਕਣ।
ਇੱਛਰ ਆਏ ਦਲਿੱਦਰ ਜਾਏ ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਇੱਛਰ ਆਏ ਦਲਿੱਦਰ ਜਾਏ ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਕੀ?
ਇੱਛਰ ਆਏ ਦਲਿੱਦਰ ਜਾਏ ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਇੱਛਰ ਆਏ ਦਲਿੱਦਰ ਜਾਏ ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਬਸ।
ਬਸ। ਵੀਰ ਸਿੰਘ ਕਿੱਧਰ ਗਿਆ?
ਪਤਾ ਨਹੀਂ ਜੇ ਤਾਂ ਆਈ ਨਹੀਂ, ਉਹਦਾ ਬਾਗੇ ਦੁਬਾਰਾ ਫੇਰ ਰੋਟੀ ਖਾ ਗਏ ਤੇ ਕੁੜੀਏ
ਆਏ ਨਹੀਂ ਵੀਰ ਸਿੰਘ? ਵਗ ਗਿਆ ਉਹ?
ਉਹ ਤਾਂ ਕਹਿੰਦਾ ਮੈਂ ਗੁਰਪ੍ਰੀਤ ਕੇ ਖਾਇਆ ਸੀ, ਐਂ ਕਹਿੰਦਾ ਸੀ ਮੈਨੂੰ।
ਜੀ। ਪੂਰੇ ਪਰਿਵਾਰ ਨੇ ਮੱਥਾ ਟੇਕ ਲਿਆ ਸੀ ਤੇ ਫਿਰ ਬਹਿ ਕੇ ਲੱਗ ਗਏ ਸੀ ਗੱਲਾਂ ਬਾਤਾਂ ਕਰਨ ਹਨਾ, ਤੇ ਬਾਕੀ ਖਾਣ ਪੀਣ ਦਾ ਸਮਾਨ ਜੋ ਵੀ ਹੈ ਖਾਣ ਲੱਗ ਗਏ ਸੀ। ਲੋ ਜੀ, ਲੋਹੜੀ ਸੈਲੀਬ੍ਰੇਸ਼ਨ ਕਰਕੇ ਅਸੀਂ ਅੰਦਰ ਆ ਗਏ ਆ। ਸਰਦਾਰ ਜੀ ਪੀਂਦੇ ਨੇ ਕੌਫੀ ਤੇ ਮਨਿੰਦਰ ਵੀ ਕੌਫੀ ਪੀਂਦੇ ਨੇ, ਸਿਮਰਨ ਵੀ ਕੌਫੀ ਪੀਂਦਾ।
ਜਨਾਬ, ਕੀ ਗੱਲ ਹੋ ਗਈ? ਟੈਨਸ਼ਨ ਚ ਲੱਗਦੇ ਹੋ।
ਤੇ ਤੁਹਾਨੂੰ ਹੁਣ ਬਾਹਰੇ ਧੁੰਦ ਦਿਖਾਉਂਦੇ ਆ, ਬੈਠੇ ਦੇਖਦੇ ਨੇ ਪੰਜਾਬੀ ਪਿਕਚਰ ਫਿਲਮ। ਕਿਹੜੀ ਹੈ ਜੀ ਇਹ ਫਿਲਮ?
ਗੱਡੀ ਜਾਂਦੀ ਹੈ ਛਲਾਂਗਾਂ ਮਾਰਦੀ।
ਹਾਂਜੀ, ਗੱਡੀ ਚੱਲਦੀ ਜਾਂਦੀ ਹੈ ਛਲਾਂਗਾਂ ਮਾਰਦੀ। ਹਾਂਜੀ, ਉਹ ਫਿਲਮ ਹੈ ਇਹ, ਉਹ ਦੇਖਦੇ ਨੇ, ਇੰਜੋਏ ਕਰਦੇ ਨੇ।
ਅੰਮੀ ਬੈਠੀ ਹੈ।
ਤੁਹਾਨੂੰ ਬਾਹਰੇ ਦਿਖਾਉਂਦੇ ਆ ਮੌਸਮ। ਧੁੰਦ ਬਹੁਤ ਜ਼ਿਆਦਾ ਆ ਗਈ ਹੈ ਬਾਹਰੇ। ਦੇਖੋ ਜੀ ਧੁੰਦ ਕਿੰਨੀ, ਬਹੁਤ ਜ਼ਿਆਦਾ ਧੁੰਦ ਆ ਗਈ ਆ, ਬਹੁਤ ਜ਼ਿਆਦਾ। ਦੇਖੋ ਕਿੰਨੀ ਧੁੰਦ ਲੱਗਦੀ ਹੈ ਬਾਹਰੇ ਹਨਾ, ਬਹੁਤ ਜ਼ਿਆਦਾ ਧੁੰਦ ਆ ਗਈ, ਇੱਕੋ ਲਖਤ ਆ ਗਈ ਹੈ ਧੁੰਦ। ਬਸ ਬਾਕੀ ਪਰਿਵਾਰ ਅੰਦਰ ਗਿਆ ਤੇ ਮੈਂ ਵੀ ਬਸ ਹੁਣ ਥੋੜੀ ਜਿਹੀ ਅੱਗ ਰਹਿ ਗਈ ਸੀ, ਮੈਂ ਕਿਹਾ ਚੱਲ ਅੱਗ ਜੀ ਫੋਲਦਾ ਨਹੀਂ ਹਨਾ, ਥੋੜਾ ਜਿਹਾ ਸੇਕ ਲਵਾਂ। ਤੇ ਲੋ ਜੀ, ਮੈਂ ਵੀ ਆਪਣੀ ਕੌਫੀ ਵਗੈਰਾ ਲੈ ਕੇ ਜਾਵਾਂ ਤੇ ਕੌਫੀ ਚੱਕਦੀ ਅੰਦਰੋਂ। ਲੋ ਜੀ, ਰਸੋਈ ਚ ਆ ਗਏ ਆਪਾਂ, ਆਪਾਂ ਕੌਫੀ ਚੱਕ ਲਈ ਆ ਤੇ ਲਾਈਟ ਕਰਦੇ ਆ ਬੰਦ। ਲੋ ਜੀ, ਚੱਲਦੇ ਆ ਹੁਣ ਆਪਾਂ ਅੰਦਰ। ਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਲੋਹੜੀ ਵਾਲੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਪੂਰੀ ਵਧੀਆ ਲੱਗੀ ਹੋਊਗੀ ਤੇ ਲੈ ਕੇ ਆਵਾਂਗੇ ਇੱਕ ਹੋਰ ਵੀਡੀਓ। ਜੋ ਵੀ ਮੇਰੇ ਚੈਨਲ ਤੇ ਪਹਿਲੀ ਵਾਰ ਨਿਊ ਆ, ਪਲੀਜ਼ ਚੈਨਲ ਨੂੰ ਲਾਈਕ ਵੀ ਕਰਨਾ, ਸਬਸਕ੍ਰਾਈਬ ਵੀ ਕਰਨਾ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾਉਣਾ ਤਾਂ ਜੋ ਤੁਹਾਨੂੰ ਹਰ ਇੱਕ ਵੀਡੀਓ ਦੇਖਣ ਨੂੰ ਮਿਲੇ। ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਪੂਰੀ ਵਧੀਆ ਲੱਗੀ ਹੋਊਗੀ। ਤੇ ਚਲੋ ਜੀ, ਮਿਲਦੇ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਹੈਪੀ ਲੋਹੜੀ।